ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family ਵਲੌਗ ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਵਲੌਗ। ਫੁੱਲ ਵਾਚ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਹਾਂਜੀ, ਇੱਥੇ ਲੱਗੇ ਹਾਂ ਜੀ ਆਪਾਂ ਬਲੌਗ ਦੀ ਸਟਾਰਟਿੰਗ ਕਰਨ। ਘਰ ਦੇ ਕੰਮ ਕਾਰ ਸਾਰੇ ਲਏ ਆਪਾਂ ਕਰ, ਹੋ ਗਏ ਸੀ ਫ੍ਰੀ, ਕਿਉਂਕਿ ਫਿਰ ਐਂ ਹੋ ਜਾਂਦਾ ਜੀ ਵੀ ਜਲਦੀ ਜਲਦੀ ਕੰਮ ਕਰ ਲਈਏ, ਕਰਕੇ ਵਿਹਲੇ ਹੋਈਏ। ਕੁਛ ਇਹ ਸੀਗਾ ਵੀ ਚਾਚਾ ਜੀ ਦੇ ਪੋਤਾ ਪੋਤੀ ਉਹਨਾਂ ਨੇ ਖੇਡਣ ਆਉਣਾ ਸੀਗਾ, ਤਾਂ ਕਰਕੇ ਮੈਨੂੰ ਇਹ ਸੀ, ਮੈਂ ਕਿਹਾ ਚੱਲ ਛੇਤੀ ਛੇਤੀ ਕੰਮ ਕਰਕੇ ਫ੍ਰੀ ਹੋ ਜਾਈਏ, ਵੀ ਫਿਰ ਉਹ ਆਉਣਗੇ, ਚੱਲ ਖੇਡ ਲੈਣਗੇ ਹੈ ਨਾ, ਵੀ ਇਕੱਠੇ ਹੋ ਕੇ ਬੱਚੇ, ਵੀ ਚੱਲ ਨਾਲੇ ਆਪਦਾ ਟਾਈਮ ਸਪੈਂਡ ਜਿਹਾ ਹੋ ਜਾਂਦਾ ਹੈ ਨਾ ਬੈਠੇ। ਬਸ ਜੀ ਮੇਰੇ ਨਾ ਇੱਕ ਦੋ ਕੁ ਡੱਬੇ ਜਿਹੇ ਧੋਣ ਵਾਲੇ ਸੀਗੇ ਅਤੇ ਬਾਕੀ ਮੈਨੂੰ ਇਹ ਸੀ, ਮੈਂ ਕਿਹਾ ਚੱਲ ਪਾਣੀ ਨੂੰ ਵੀ ਇਹਨੂੰ ਧੋ ਲੈਂਦੇ ਹੁੰਦੇ ਹਾਂ ਕੈਂਫਰ ਜਿਹੇ ਨੂੰ, ਵੀ ਇਹਦੇ ਵਿੱਚ ਪਾ ਲੂੰਗੀ। ਚਲੋ ਊਂ ਤਾਂ ਇਹ ਹੋ ਜਾਂਦਾ ਵੀ ਹੈ ਨਾ ਇਹਨਾਂ ਦਾ ਤਾਂ ਸਰ ਜਾਂਦਾ ਹੁੰਦਾ, ਇੰਨੀ ਲੋੜ ਨਹੀਂ ਪੈਂਦੀ ਹੈਗੀ, ਪਰ ਸ਼ਾਮ ਨੂੰ ਜਦੋਂ ਬੱਚੇ ਇਕੱਠੇ ਹੋ ਕੇ ਫਿਰ ਉਹ ਕਰਦੇ ਨੇ ਹੈ ਨਾ, ਫਿਰ ਐਂ ਹੋ ਜਾਂਦਾ ਵੀ ਬਿੰਦ ਬਿੰਦ ਬੱਚਿਆਂ ਨੂੰ ਚੱਲ ਪਾਣੀ ਪੀਣ ਦੀ, ਖੇਡਦੇ ਨੂੰ ਥਿਆਹ ਲੱਗਦੀ ਹੈ ਨਾ, ਵੀ ਫਿਰ ਸੌਖਾ ਰਹਿੰਦਾ, ਇਹਦੇ ਵਿੱਚੋਂ ਆਪਦਾ ਪਾ ਕੇ ਪੀ ਲੈਂਦੇ ਹੁੰਦੇ ਨੇ ਸਾਰੇ ਹੀ। ਕਿਉਂਕਿ ਤੁਹਾਨੂੰ ਇਹ ਪਤਾ ਹੈ ਨਾ ਵੀ ਛੁੱਟੀਆਂ 'ਚ ਤਾਂ ਫਿਰ ਜਦੋਂ ਇਕੱਠੇ ਹੋ ਕੇ ਖੇਡਦੇ ਨੇ, ਫਿਰ ਸਾਰਿਆਂ ਦਾ ਹੀ ਹੋ ਜਾਂਦਾ ਖੇਡਣ ਦਾ ਬੱਚਿਆਂ ਦਾ। ਅਤੇ ਇਹ ਡੱਬੇ ਦਾ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਇਹਨੂੰ ਸਾਫ਼ ਕਰ ਲਵਾਂ, ਵੀ ਸਾਫ਼ ਕਰਕੇ ਫਿਰ ਇਹਦੇ ਵਿੱਚ ਚੀਨੀ ਕੱਢਣ ਵਾਲੀ ਸੀਗੀ, ਢੋਲੀ ਸਾਫ਼ ਕਰਨ ਵਾਲੀ ਆ, ਵੀ ਉਹ ਕੱਢੀ ਜਾਊਗੀ, ਤਾਂ ਕਰਕੇ ਲੱਗੀ ਸੀ ਇਹਨਾਂ ਨੂੰ ਸਾਫ਼ ਕਰਨਾ। ਬਸ ਜੀ ਆਪਾਂ ਉਹ ਡੱਬਿਆਂ ਦਾ ਧੋ ਧਵਈਆ ਕਰਕੇ ਫਿਰ ਆ ਗਏ ਸੀ ਕਿਚਨ 'ਚ। ਕਿਚਨ ਦੇ ਮੇਰੇ ਸਾਰੇ ਕੰਮ, ਜਿਵੇਂ ਤੁਹਾਨੂੰ ਮੈਂ ਦੱਸ ਕੇ ਹਟੀ, ਮੇਰੇ ਸਾਰੇ ਕੰਮ ਆਲਰੇਡੀ ਹੋਏ ਹੋਏ ਸੀਗੇ। ਬਸ ਮੈਨੂੰ ਇਹ ਸੀਗਾ, ਮੇਰੀ ਨਾ ਸਬਜ਼ੀ ਧੋ ਕੇ ਰੱਖਣ ਵਾਲੀ ਸੀਗੀ, ਬਣਾਉਣੀ ਤਾਂ ਚਲੋ ਸ਼ਾਮ ਨੂੰ ਸੀ, ਮੈਂ ਨਾ ਧੋਣੀਆਂ ਸੀ ਭਿੰਡੀਆਂ। ਉਹ ਸਬਜ਼ੀ ਧੋ ਕੇ ਮੈਨੂੰ ਇਹ ਸੀ, ਮੈਂ ਕਿਹਾ ਵੀ ਧੋ ਕੇ ਰੱਖ ਦਿੰਦੀ ਹਾਂ, ਕਿਉਂਕਿ ਇਹ ਹੋ ਜਾਂਦਾ ਚਲੋ ਹਰ ਇੱਕ ਦਾ ਆਪਦਾ ਨੇਚਰ ਹੁੰਦਾ ਹੈ ਨਾ, ਵੀ ਕਿਸੇ ਦਾ ਕਿੱਦਾਂ ਦਾ, ਕਿਸੇ ਦਾ ਕਿੱਦਾਂ, ਪਰ ਮੈਨੂੰ ਇਹ ਹੁੰਦਾ ਵੀ ਹਾਂ ਜੋ ਚੀਜ਼ ਜ਼ਿਆਦਾ ਉਦੋਂ ਹੀ ਕਰ ਲਓ ਹੈ ਨਾ, ਫਿਰ ਮੌਕੇ 'ਤੇ ਉਹ ਹੋ ਜਾਂਦਾ। ਬਸ ਮੈਂ ਨਾ ਭਾਂਡੇ ਧੋ ਕੇ ਰੱਖੇ ਹੋਏ ਸੀ, ਮੈਂ ਉੱਦਾਂ ਹੀ ਮੈਂ ਕਿਹਾ ਵੀ ਚੱਲ ਵੀ ਪਰਾਤ ਦੇ ਵਿੱਚ ਹੀ ਰੱਖ ਕੇ ਧੋ ਲੈਂਦੀ ਹਾਂ, ਵੀ ਸਮਾਰ ਕੇ ਸਾਫ਼ ਹੋ ਜਾਣਗੀਆਂ, ਧੋਤੀਆਂ ਜਾਣਗੀਆਂ। ਬਸ ਮੈਨੂੰ ਇੱਥੇ ਇਹ ਸੀਗਾ, ਮੈਂ ਕਿਹਾ ਵੀ ਭਿੰਡੀਆਂ ਧੋ ਕੇ, ਹਜੇ ਉਹ ਧੋਂਦੀ ਸੀਗੀ, ਜਦ ਨੂੰ ਧੋ ਕੇ ਹਟੀ, ਉਹ ਕਰਨ ਲੱਗੀ, ਜਦ ਨੂੰ ਮੇਰੀ ਟੈਂਕੀ ਭਰ ਗਈ ਸੀਗੀ। ਫਿਰ ਵਿੱਚ ਜੀ ਮੈਂ ਗਈ ਟੈਂਕੀ ਉਹ ਕਰਨ। ਫਿਰ ਮੈਂ ਇੱਥੇ ਆਪਦਾ ਭਿੰਡੀਆਂ ਧੋ ਕੇ ਰੱਖ ਕੇ ਮੈਨੂੰ ਇਹ ਸੀ, ਮੈਂ ਕਿਹਾ ਚੱਲ ਜਦ ਨੂੰ ਫਿਰ ਇਹ ਆਪਦਾ ਪਾਣੀ ਨੁੱਚੜ ਜੂਗਾ, ਵੀ ਫਿਰ ਜਦੋਂ ਟਾਈਮ ਲੱਗੂਗਾ ਕੱਟ ਕੇ ਰੱਖ ਲਾਂਗੇ, ਫਿਰ ਸ਼ਾਮ ਨੂੰ ਬਣਾਈਆਂ ਜਾਣਗੀਆਂ। ਕਿਉਂਕਿ ਹੁਣ ਮੈਨੂੰ ਇਹ ਸੀਗਾ ਵੀ ਮੈਂ ਕਰਨ ਵਾਲਾ ਮੇਰਾ ਮਸ਼ੀਨ ਦਾ ਕੰਮ ਆ, ਬਸ ਮੈਂ ਧੋ ਕੇ ਉਹਦੇ ਉੱਪਰ ਹੀ ਰੱਖਦੀਆਂ ਸੀ, ਉੱਪਰ ਦੇ ਤੀ ਸੀ ਜਾਲੀ ਜਿਹੜੀ ਦੁੱਧ 'ਤੇ ਦਿੰਦੇ ਹੁੰਦੇ ਹਾਂ। ਮੈਂ ਕਿਹਾ ਵੀ ਚੱਲ ਇਹਦੇ ਨਾਲ ਥੋੜ੍ਹੀ ਐਂ ਆ ਹਵਾ ਜਿਹੀ ਲੱਗਦੀ ਰਹੂਗੀ। ਬਸ ਇੱਥੇ ਫਿਰ ਮੈਨੂੰ ਪਾਣੀ ਦੀ ਤਿਆਹ ਲੱਗੀ ਹੋਈ ਸੀ। ਮੇਰੇ ਵਾਂਗ ਕੌਣ ਕੌਣ ਐਵੇਂ ਕਰਦਾ ਜਾਣੀ ਮੈਂ ਜ਼ਰੂਰ ਦੱਸਿਓ ਹੈ ਨਾ। ਮੈਨੂੰ ਨਾ ਇਹ ਹੋ ਜਾਂਦਾ ਜਦੋਂ ਯਾਦ ਆ ਜਾਂਦਾ ਨਾ ਵੀ ਕਹਿ ਦਿੰਦੇ ਨੇ ਖੜ੍ਹ ਕੇ ਨਹੀਂ ਪਾਣੀ ਪੀਦਾ, ਫਿਰ ਤਾਂ ਕਈ ਵਾਰੀ ਸੈਲਫ 'ਤੇ ਬਹਿ ਕੇ ਹੀ ਯਾਦ ਆ ਜਾਂਦਾ ਹੈ ਨਾ। ਨਹੀਂ ਯਾਦ ਹੈਗਾ ਫਿਰ ਇਹ ਹੋ ਜਾਂਦਾ ਵੀ ਖੜ੍ਹੇ ਖੜ੍ਹੇ ਹੀ ਵੀ ਪੀ ਲਓ ਬਸ। ਵੈਸੇ ਅਦਰਵਾਈਜ਼ ਜਾਣੀ ਸੁਣਿਆ ਹੈ ਬਹੁਤ, ਕਹਿੰਦੇ ਨੇ ਨਾ ਵੀ ਖੜ੍ਹ ਕੇ ਪਾਣੀ ਪੀਣਾ ਨਹੀਂ ਚਾਹੀਦਾ ਹੈਗਾ, ਪਰ ਮੇਰੇ ਤਾਂ ਜੀ ਕਈ ਵਾਰੀ ਯਾਦ ਰਹਿ ਵੀ ਜਾਂਦਾ, ਜਾਣੀ 50-50% ਹੁੰਦਾ ਏ ਵੀ ਯਾਦ ਰਹਿ ਵੀ ਗਿਆ, ਨਹੀਂ ਵੀ ਰਹਿ ਗਿਆ। ਬਸ ਇੱਥੇ ਜਿਵੇਂ ਸਾਰੇ ਬੱਚੇ ਹੋਏ ਹੋਏ ਸੀਗੇ ਇਕੱਠੇ, ਫਿਰ ਫਤਿਹ ਕਹਿੰਦਾ ਮੰਮਾ ਪੋਪਕੋਰਨ ਬਣਾ ਕੇ ਦੇ ਦਿਓ। ਇਹ ਉੱਦਣ ਮੈਂ ਖੰਨੇ ਗਈ ਸੀਗੀ, ਉੱਦਣ ਲੈ ਕੇ ਆਈ ਸੀਗੀ, ਕਿਉਂਕਿ ਇਹ ਹੋ ਜਾਂਦਾ ਵੀ ਜਿਵੇਂ ਹੁਣ ਉਰੇ ਚਲੋ ਇਹ ਬਣਾਉਂਦੇ ਵੀ ਨਹੀਂ ਹੈਗੇ, ਮੰਮੀ ਨਹੀਂ ਕੋਈ ਖਾਂਦਾ ਨਹੀਂ ਹੈਗਾ, ਕਿਉਂਕਿ ਬੱਚਿਆਂ ਦੀਆਂ ਚੀਜ਼ਾਂ ਹੈ ਨਾ ਵੀ ਇਹਨਾਂ ਨੂੰ ਲੋੜ ਨਹੀਂ ਪੈਂਦੀ ਹੈਗੀ ਇੱਦਾਂ ਦੀਆਂ ਚੀਜ਼ਾਂ, ਵੀ ਕੋਈ ਖਾਂਦਾ ਨਹੀਂ ਹੈਗਾ, ਤਾਂ ਕਰਕੇ ਬਸ ਫਿਰ ਸਾਨੂੰ ਇਹ ਲੈ ਕੇ ਆਈ ਸੀ ਮੈਂ। ਹੁਣ ਮੈਂ ਲੱਗੀ ਸੀ ਬਣਾ ਕੇ ਦੇਣ, ਮੈਂ ਕਿਹਾ ਵੀ ਚੱਲ ਮੈਂ ਬਣਾ ਕੇ ਦਿੰਦੀ ਹਾਂ ਵੀ। ਫਿਰ ਮੇਰਾ ਕਰਨ ਵਾਲਾ ਸੀ ਮਸ਼ੀਨ ਦਾ ਕੰਮ। ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਪਹਿਲਾਂ ਪਹਿਲਾਂ ਮੈਂ ਇਹ ਵੀ ਕਰਕੇ ਵੀ ਬਣਾ ਕੇ ਦੇ ਦੇਵਾਂ ਬੱਚਿਆਂ ਨੂੰ, ਚਲ ਕੁਛ ਦੇਰ ਹੈ ਨਾ ਬੈਠਣਗੇ, ਨਾਲੇ ਆਪਦਾ ਬੈਠ ਕੇ ਆਰਾਮ ਨਾਲ ਖਾ ਲੈਣਗੇ। ਅਤੇ ਮੈਂ ਨਾ ਸ਼ਹਿਬਾਜ਼ ਨੂੰ ਆਖਦੀ ਸੀ, ਮੈਂ ਕਿਹਾ ਆ ਜਾ ਪੁੱਤ, ਮੈਂ ਕਿਹਾ ਦੇਖ ਇੱਧਰ, ਮੈਂ ਕਿਹਾ ਪਟਾਕੇ ਚੱਲਦੇ ਨੇ ਹੈ ਨਾ, ਕਿਉਂਕਿ ਜਦੋਂ ਜੀ ਇਹ ਬਣਾਉਂਦੇ ਆ ਨਾ ਵੀ ਫਿਰ ਉਹ ਜਦੋਂ ਸਟਾਰਟਿੰਗ ਜਿਹੀ ਹੁੰਦੀ ਹੈ ਨਾ, ਉਦੋਂ ਮਤਲਬ ਢੱਕਣ ਦੇ ਵਿੱਚ, ਪਲੇਟ ਦੇ ਵਿੱਚ ਵੱਜਦੇ ਨੇ ਨਾ ਆ ਕੇ ਉਹ ਦਾਣੇ, ਉਹਨਾਂ ਕਰਕੇ ਫਿਰ ਉਹਨਾਂ ਦਾ ਖੜਕਾ ਕਾਫੀ ਹੁੰਦਾ ਏ। ਤਾਂ ਹੱਸਦੀ ਸੀ ਮੈਂ ਫਤਿਹ ਨੂੰ ਵੀ ਇਹ ਤਾਂ ਬਿਨਾਂ ਦੀਵਾਲੀ ਤੋਂ ਹੀ ਦੀਵਾਲੀ ਬਣੀ ਹੋਈ ਆ, ਐਂ ਉਹਨੂੰ ਉਹ ਹੱਸਦੀ ਸੀ। ਬਸ ਜੀ ਇੱਥੇ ਬਣਾ ਕੇ ਮੈਂ ਕਿਹਾ ਵੀ ਚੱਲ ਬੱਚਿਆਂ ਨੂੰ ਪਾ ਕੇ ਦੇ ਕੇ ਫਿਰ ਮੈਂ ਆਪਾਂ ਲੱਗਦੇ ਆਪਦੇ ਕੰਮ ਕਾਰ ਜਿਹੜੇ ਕਰਨ ਵਾਲੇ ਨੇ। ਬਾਕੀ ਇਹ ਆ ਜੀ, ਜਦੋਂ ਚਲੋ ਹੈ ਨਾ ਆਪਾਂ ਨੂੰ ਇਹ ਹੁੰਦਾ ਵੀ ਜਦੋਂ ਆਪਾਂ ਆਪਦੇ ਹੱਥੀਂ ਬਣਾ ਕੇ ਚੀਜ਼ ਦਿੰਦੇ ਹਾਂ, ਚਲੋ ਚਾਹੇ ਕੋਈ ਵੀ ਆ ਹੈ ਨਾ, ਵੀ ਆਪਾਂ ਨੂੰ ਕਮ ਸੇ ਕਮ ਪਤਾ ਤਾਂ ਹੁੰਦਾ ਵੀ ਕਿੱਦਾਂ ਦੀ ਆ ਹੈ ਨਾ। ਵੀ ਜਿਹੜੀਆਂ ਆਪਾਂ ਮੁੱਲ ਦੀਆਂ, ਜਿਵੇਂ ਹੁਣ ਕੁਰਕੁਰੇ ਲੇਜ਼ ਲਾ ਲਓ, ਚਾਹੇ ਹੈ ਨਾ ਕੰਪਨੀਆਂ ਜੋ ਮਰਜ਼ੀ ਕਹਿਣ ਵੀ ਅਸੀਂ ਹਾਂ ਆਹ ਚੀਜ਼ ਆ ਹੈ ਨਾ, ਵੀ ਆਹ ਚੀਜ਼ ਆ, ਪਰ ਫਿਰ ਵੀ ਤੁਹਾਨੂੰ ਪਤਾ ਹੀ ਹੈ ਹੈ ਨਾ ਵੀ ਸਿਹਤ ਨਾਲ, ਇੰਡੀਆ ਦੇ ਵਿੱਚ ਤਾਂ ਸਿਹਤ ਨਾਲ ਖਿਲਵਾੜ ਹੈ ਹੀ ਹੈ ਆ, ਵੀ ਚਾਹੇ ਕਿਸੇ ਵੀ ਪਾਸੇ ਨੂੰ ਤੁਰ ਪਓ। ਬਸ ਮੈਂ ਉਹਨੂੰ ਅਲੱਗ ਪਾ ਕੇ ਦਿੱਤੀ ਸੀ ਉਹਨਾਂ ਨੂੰ। ਜਦ ਨੂੰ ਫਤਿਹ ਨੂੰ ਤਾਂ ਬਹੁਤ ਕਾਹਲੀ ਲੱਗੀ ਹੋਈ ਸੀਗੀ, ਕਹਿੰਦਾ ਮੰਮਾ ਬਣਾ ਦੇ ਕਿ ਨਹੀਂ? ਮੈਂ ਕਿਹਾ ਲੈ ਫੜ, ਬਣ ਗਏ ਵੀ, ਲੈ ਫੜ ਲੈ ਜਾ, ਮੈਂ ਕਿਹਾ ਦੇਣ ਹੀ ਆਉਂਦੀ ਸੀ ਮੈਂ ਤੁਹਾਨੂੰ। ਫਿਰ ਉਸ ਤੋਂ ਬਾਅਦ ਆਪਾਂ ਕਰਨ ਲੱਗ ਗਏ ਸੀ ਮਸ਼ੀਨ ਦਾ ਕੰਮ, ਕਿਉਂਕਿ ਜਿਵੇਂ ਇੱਕ ਤੁਹਾਨੂੰ ਮੈਂ ਕੱਲ੍ਹ ਸੂਟ ਦਿਖਾਇਆ ਸੀਗਾ ਮੰਮੀ ਦਾ ਵੀ ਉਹ ਲਿਆਂਦਾ ਸੀ, ਇੱਕ ਲੈ ਕੇ ਆਂਦਾ ਸੀ ਇਹ ਵਾਲਾ। ਇਹ ਲੱਗੀ ਸੀ ਸਿਲਾਈ ਕਰਨ, ਕਿਉਂਕਿ ਮੈਨੂੰ ਵੀ ਇਹ ਹੋ ਜਾਂਦਾ ਵੀ ਕੱਲ੍ਹ ਨੂੰ ਜਿਵੇਂ ਦਵਾਈ ਲੈਣ ਜਾਣਾ ਸੀ ਅਸੀਂ ਮੰਮੀ ਨੇ ਵੀ, ਉੱਥੇ ਫਿਰ ਕਾਫੀ ਟਾਈਮ ਲੱਗ ਜਾਂਦਾ ਹੁੰਦਾ ਵੀ। ਕਈ ਵਾਰੀ ਤਾਂ ਚਲੋ ਐਂ ਹੁੰਦਾ ਟਾਈਮ ਸਿਰ ਵੀ ਕੰਮ ਹੋ ਜਾਂਦਾ ਨਾ, ਕਈ ਵਾਰੀ ਕਾਫੀ ਮਤਲਬ ਦਿਹਾੜੀ ਓ ਲੱਗ ਜਾਂਦੀ ਆ। ਮੈਂ ਕਿਹਾ ਅੱਜ ਚੱਲ ਮੈਂ ਫਰੀ ਹਾਂ ਵੀ ਅੱਜ ਵਿੱਚ ਜੀ ਸੂਟ ਦਾ ਕਰ ਦੇਵਾਂ ਕਰਨ ਵਾਲਾ। ਅਤੇ ਹਜੇ ਮੈਂ ਤੁਹਾਨੂੰ ਆਪਦੀ ਸ਼ੋਪਿੰਗ ਦਿਖਾਉਣੀ। ਬਸ ਐਵੇਂ ਹੀ ਹੈ ਨਾ, ਥੋੜ੍ਹੀ ਜ਼ਿਆਦਾ ਬਿਜ਼ੀ ਲਾਈਫ ਜਿਹੀ ਹੋਈ ਪਈ ਆ ਨਾ, ਇੱਕ ਕੰਮ ਕਰ ਲਓ ਦੂਜਾ ਤਿਆਰ ਹੋ ਜਾਂਦਾ ਜਦ ਨੂੰ।
ਕੁਛ ਮੈਨੂੰ ਇਹ ਵੀ ਆ ਹੈ ਨਾ ਵੀ ਫਿਰ ਮੈਂ ਵੀ ਛੁੱਟੀਆਂ ਵੀ ਖਤਮ ਹੋ ਚੱਲੀਆਂ ਨੇ ਹੈ ਨਾ, ਮੈਂ ਵੀ ਜਾਣਾ ਹੈ ਨਾ। ਤੁਸੀਂ ਵੀ ਸੋਚਦੇ ਹੋਵੋਗੇ ਨਾ ਵੀ ਕਿੰਨੇ ਦਿਨ ਹੋ ਗਏ ਇਹਨਾਂ ਨੂੰ ਆਇਆਂ ਨੂੰ, ਇਹ ਜਾਣ ਦਾ ਨਾਂ ਨਹੀਂ ਲੈਂਦੇ। ਬਸ ਜੀ ਇਹ ਹੋ ਜਾਂਦਾ ਹੈ ਨਾ, ਕੁਛ ਸ਼ੌਕ ਹੁੰਦੇ ਨੇ, ਕੁਛ ਮਜਬੂਰੀਆਂ ਹੁੰਦੀਆਂ ਨੇ ਬੰਦੇ ਦੇ, ਕੁਛ ਫਰਜ਼ ਹੁੰਦੇ ਨੇ ਹੈ ਨਾ, ਵੀ ਸਾਰੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ। ਵੀ ਕਿਤੇ ਸ਼ੌਕ ਹੁੰਦੇ ਨੇ, ਕਿਤੇ ਮਜਬੂਰੀਆਂ, ਕਿੱਥੇ ਬੰਦੇ ਦੇ ਫਰਜ਼ ਹੋ ਜਾਂਦੇ ਨੇ ਹੈ ਨਾ। ਆਪਾਂ ਨੂੰ ਹਰ ਚੀਜ਼ ਦਾ ਇੱਕ ਕਹਿੰਦੇ ਹੁੰਦੇ ਨੇ ਵੀ ਹਰ ਚੀਜ਼ਾਂ ਦਾ ਇੱਕ ਮੇਲ ਜਿਹਾ ਕਰਕੇ ਬੰਦੇ ਨੂੰ ਤੁਰਨਾ ਪੈਂਦਾ ਹੈ ਨਾ। ਵੀ ਪਰ ਇਹ ਹੋ ਜਾਂਦਾ ਵੀ ਚਲੋ ਹੈ ਨਾ, ਪਰਮਾਤਮਾ ਆਪਦੇ ਆਪਦੇ ਘਰ ਹਰ ਇੱਕ ਨੂੰ ਖੁਸ਼ ਰੱਖੇ, ਕਿਉਂਕਿ ਜੋ ਚੀਜ਼ ਜਿੱਥੇ ਸੋਹੰਦੀ ਹੈ ਉੱਥੇ ਹੀ ਸੋਹੰਦੀ ਹੈ। ਬਸ ਮੈਨੂੰ ਇਹ ਆ ਹੈ ਨਾ ਵੀ ਜਿੰਨਾ ਚਿਰ ਭਰਾ ਦੀ ਮੈਰਿਜ ਨਹੀਂ ਹੁੰਦੀ ਹੈਗੀ, ਉਨਾ ਚਿਰ ਥੋੜ੍ਹਾ ਜਿਹਾ ਵੱਧ ਇਹ ਹੋ ਜਾਂਦਾ ਹੈ ਨਾ ਵੀ ਇੱਕ ਡਬਲ ਮਾਈਂਡਡ ਜਿਹੀ ਵਾਲੀ ਜ਼ਿੰਦਗੀ ਹੋ ਜਾਂਦੀ ਹੈ ਨਾ, ਵੀ ਇੱਥੇ ਇਹਨਾਂ ਦਾ ਵੀ ਫਿਕਰ ਰਹਿੰਦਾ, ਫਿਰ ਉੱਥੇ ਉਹ ਘਰ ਦਾ ਵੀ ਹੋ ਜਾਂਦਾ ਹੈ ਨਾ ਵੀ ਦੇਖਣਾ ਹੈ ਨਾ, ਵੀ ਕਿਸੇ ਦੇ ਮਨ 'ਚ ਇਹ ਨਾ ਹੋਵੇ ਹੈ ਨਾ ਵੀ ਆਪਦਾ ਪੇਕਾ ਘਰੇ ਦੀਂਹਦਾ, ਸਹੁਰਾ ਘਰ ਨਹੀਂ ਦੀਂਹਦਾ ਹੈ ਨਾ। ਸਹੁਰੇ ਘਰਾਂ 'ਚ ਜਾ ਕੇ ਇਹ ਹੋ ਜਾਂਦਾ ਹੈ ਨਾ ਵੀ ਆਪਦੇ ਸਹੁਰੇ ਹੀ ਦੀਂਹਦੇ ਨੇ, ਪੇਕੇ ਨਹੀਂ ਦੀਂਹਦੇ ਹੈਗੇ ਹੈ ਨਾ। ਵੀ ਕੁੜੀਆਂ ਦੀ ਤਾਂ ਇਹ ਜ਼ਿੰਦਗੀ ਇੱਕ ਦੂਹਰੀ ਜਿਹੀ ਲਾਈਫ ਹੋ ਜਾਂਦੀ ਹੈ। ਹਾਂ, ਜਿਸ ਦਿਨ ਭਰਾ ਦੀ ਮੈਰਿਜ ਹੋ ਗਈ ਹੈ ਨਾ, ਆਪਦੇ ਘਰ ਵਧੀਆ ਨੇ, ਚੱਲ ਮੈਨੂੰ ਵੀ ਬੇਫਿਕਰੀ ਜਿਹੀ ਹੋ ਜੂਗੀ ਹੈ ਨਾ, ਵੀ ਹੈਗੀ ਆ ਜੀ ਸਾਂਭਣ ਵਾਲੀ, ਮਾਂ ਬਾਪ ਨੂੰ ਸਾਂਭਣ ਵਾਲੀ ਆ, ਭਰਾ ਨੂੰ ਵਧੀਆ ਆਪਦਾ ਹੈ ਨਾ ਸਾਂਭਣ ਵਾਲੀ ਆ। ਚਲੋ ਜੀ ਹੱਸ ਮਿਲ ਕੇ ਵਧੀਆ ਰਹਿਣ। ਆਪਾਂ ਤਾਂ ਇਹ ਆ ਵੀ ਚੱਲ ਆਉਂਦਿਆਂ ਨੂੰ ਚਾਹ ਪਾਣੀ ਰੋਟੀ ਪਾਣੀ ਮਿਲਦਾ ਰਹੇ, ਉਹੀ ਬਹੁਤ ਆ ਹੈ ਨਾ। ਪਰਮਾਤਮਾ ਹੈ ਨਾ ਵੀ ਇਹਨਾਂ ਨੂੰ ਘਰ ਦੀਆਂ ਬਰਕਤਾਂ ਦੇਵੇ, ਤਰੱਕੀਆਂ ਦੇਵੇ ਹੈ ਨਾ, ਘਰ ਵਿੱਚ ਸਭ ਖੁਸ਼ ਰਹਿਣ। ਧੀਆਂ ਹਮੇਸ਼ਾ ਆਪਦੇ ਪੇਕੇ ਘਰ ਦੀ ਸੁੱਖ ਮੰਗਦੀਆਂ ਨੇ ਜੀ। ਇਹ ਤਾਏ ਦਾ ਪੋਤਾ ਏ, ਜਿਵੇਂ ਤੁਸੀਂ ਅੱਗੇ ਵੀ ਵੀਡੀਓ 'ਚ ਦੇਖਿਆ ਹੋਇਆ ਹੈ ਨਾ। ਇਹਦੀ ਡੇਲੀ ਸ਼ਾਮ ਦੀ ਬਸ ਇਹ ਡਿਊਟੀ ਆ ਵੀ ਇਹਨੇ ਡੇਲੀ ਆਉਣਾ ਏ ਜਦੋਂ ਡੈਡੀ ਹਰਾ ਪਾਉਂਦੇ ਹੁੰਦੇ ਨੇ ਮੋਟਰ ਤੋਂ, ਜਿਵੇਂ ਤੁਹਾਨੂੰ ਉਸ ਦਿਨ ਮੈਂ ਦਿਖਾਇਆ ਸੀ ਬਲੌਗ 'ਚ ਵੀ ਆਪਣੇ ਮੋਟਰ ਤੋਂ ਹੀ ਆਉਂਦਾ ਏ ਨਾ ਟੋਕਾ ਕਰਿਆ ਕਰਾਇਆ। ਪਰ ਇਹਨੇ ਡੇਲੀ ਸ਼ਾਮ ਨੂੰ ਆ ਕੇ ਇਹਨਾਂ ਨੂੰ ਪਾ ਕੇ ਜਾਣੇ ਨੇ ਕੱਖ। ਫਿਰ ਇਹਨੇ ਕੱਖ ਪਾ ਕੇ ਜਦੋਂ ਇਹ ਹੋ ਜਾਂਦਾ ਵੀ ਹਾਂ ਹੁਣ ਕੱਖ ਪਾਏ ਗਏ, ਡੈਡੀ ਨੇ ਨਾ ਆਲੇ ਦੁਆਲੇ, ਮਤਲਬ ਜਿਵੇਂ ਅਸੀਂ, ਮੈਨੂੰ ਵੀ ਤੁਸੀਂ ਦੇਖਿਓ ਬਲੌਗ 'ਚ ਨਾ, ਰੜਕਾ ਫੇਰ ਕੇ ਅਸੀਂ ਸਾਫ਼ ਕਰ ਦਿੰਦੇ ਹੁੰਦੇ ਹਾਂ ਵੀ ਜਿਹੜਾ ਆਲੇ ਦੁਆਲੇ ਖਿੰਡਿਆ ਹੁੰਦਾ ਏ ਹੁੰਦੇ ਨੇ ਕੱਖ, ਵੀ ਉਹ ਸਾਰੇ ਵੀ ਉਹ ਸਾਫ਼ ਕਰਕੇ ਫਿਰ ਹੁਣ ਇਹਨੇ ਦਿਲੋਂ ਕੱਖ ਪਾ ਕੇ ਜਿੰਨੀ ਉਹਦੇ 'ਤੇ ਖੁਰਲੀ ਤੀ ਅਤੇ ਲੱਗੇ ਹੋਏ ਤੀ ਹੈ ਨਾ, ਉਹ ਸਾਰੇ ਸਾਫ਼ ਕਰਤੇ ਵੀ ਹਾਂ। ਪਹਿਲਾਂ ਆਪ ਖੰਡਾ ਲਏ ਵੀ ਜਿਹੜੇ ਵਿੱਚ ਗਏ ਖੁਰਲੀ ਦੇ ਤਾਂ ਠੀਕ ਹੈ, ਜਿਹੜੇ ਨਹੀਂ ਗਏ ਉਹ ਸਾਰੇ ਸਾਫ਼ ਕਰਕੇ ਹੁਣ ਜਦੋਂ ਡੈਡੀ ਨੇ ਆਲੇ ਦੁਆਲੇ ਸਾਫ਼ ਕਰ ਦੇਣਾ ਹਰਾ ਸਾਰਾ, ਚੱਲ ਜੀ ਫਿਰ ਇਹਨੇ ਕਹਿ ਦੇਣਾ ਬਸ ਠੀਕ ਹੈ ਦਾਦੂ ਵੀ ਬਾਏ, ਹੁਣ ਮੈਂ ਘਰ ਨੂੰ ਚੱਲਿਆ ਏ। ਇਹ ਹੈ ਜੀ ਆਪਣਾ, ਮੈਂ ਤੁਹਾਨੂੰ ਉਸ ਦਿਨ ਕਿਹਾ ਸੀਗਾ ਵੀ ਚਲ ਦਿਖਾਊਂਗੀ ਘਰ ਹੈ ਨਾ। ਇਹ ਤਾਂ ਜੀ ਆਪਣਾ ਘਰ ਆ, ਬਾਬਲ ਦਾ ਵਿਹੜਾ ਨੇੜੇ ਹੈ ਨਾ, ਸਵਰਗਾਂ ਤੋਂ ਸੋਹਣਾ ਹੈ ਨਾ। ਵੀ ਕਹਿੰਦੇ ਹੁੰਦੇ ਨੇ ਪਿਓ ਦਾ ਘਰ ਇੱਕ ਧੀ ਲਈ ਤਾਂ ਸਵਰਗਾਂ ਤੋਂ ਵੀ ਸੋਹਣਾ ਸੋਹਣਾ ਹੁੰਦਾ ਏ। ਇਹ ਆ ਗਲੀ ਜਿਹਦੇ ਵਿੱਚ ਆਪਣੇ ਹੀ ਘਰ ਨੇ ਜੀ। ਬਸ ਇਹ ਇੱਧਰਲੀ ਆਪਣੇ ਵਾਲੀ ਸਾਈਡ ਜਿੱਥੇ ਗੱਡੀ ਗਈ ਸੀ, ਉੱਧਰ ਉਹ ਦੂਜੇ ਚਾਚਾ ਜੀ ਦਾ, ਤਾਇਆ ਜੀ ਦਾ ਸੋਰੀ, ਉਹਨਾਂ ਦੇ ਸਾਹਮਣੇ ਉਦੋਂ ਵੱਡੇ ਜਿਹੜੇ ਤਾਇਆ ਜੀ ਨੇ ਉਹ ਨੇ। ਜਿਹੜੇ ਇੱਧਰਲੀ ਸਾਈਡ ਦੋ ਘਰ ਨੇ, ਇਹ ਤਾਇਆ ਜੀ ਦਾ ਪੋਤਾ ਏ। ਇਹ ਤਾਇਆ ਜੀ ਨੂੰ ਔਰ ਤਾਈ ਜੀ ਨੂੰ ਐਕਸਪਾਇਰ ਹੋਏ ਕਾਫੀ ਸਾਲ ਹੋ ਗਏ। ਇਹ ਜਿਹੜੇ ਇੱਧਰ ਦੋ ਗੇਟ ਦਿਖਦੇ ਨੇ, ਇਹ ਉਹੀ ਤਾਇਆ ਜੀ ਦੇ ਦੋ ਬੇਟੇ ਨੇ। ਆਪਣੇ ਜਾਣੀ ਪੰਜ ਘਰ ਨੇ ਬਸ ਇਹ ਗਲੀ ਦੇ ਵਿੱਚ। ਹੁਣ ਕਰਦੇ ਹਾਂ blog the and. Okay, bye, take care. ਗਰਮੀ ਬਹੁਤ ਆ ਜੀ, ਮੀਂਹ ਪਵਾ ਲਓ।